ਮਾਤ ਜੀ, ਤੁਹਾਡਾ ਮੰਦਰ ਜੈ ਹੋ। ਜੈ ਹੋ, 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 ਜੈ ਹੋ।
ਜੈਕਾਰਾ ਲਾਵਾਂਗਾ, ਜੈ ਮਾਂ ਚਿੰਤਪੁਰਨੀ ਦਾ। ਬੋਲ ਸੱਚੇ ਦਰਬਾਰ ਕੀ ਜੈ। ਅੱਜ ਸਾਡੇ ਜੋ ਕਿ ਹਰ ਸਾਲ ਹੀ ਜੋ ਅੱਜ ਏਕਤਾ ਗਰੁੱਪ, ਜਿੱਦਾਂ ਸਾਡੇ ਆਪਣੇ ਪਿੰਡ ਦੀ ਟੀਮ ਆ, ਹਰ ਸਾਲ ਹੀ ਇਸੇ ਤਰ੍ਹਾਂ ਮੋੜ ਤੇ ਲੰਗਰ ਲਾ ਕੇ ਬਾਅਦ ਚ ਮਹਾਮਾਈ ਦੇ ਜਗਰਾਤਾ ਵੀ, ਸੌਰੀ, ਇਹ ਦਰਸ਼ਨ ਕਰਨ ਵੀ ਜਾਂਦੇ ਨੇ, ਉੱਥੇ ਯਾਤਰਾ ਕਰਕੇ ਆਉਂਦੇ ਨੇ। ਮਾਂ ਚਿੰਤਪੁਰਨੀ, ਜਵਾਲਾ ਜੀ, ਕਾਂਗੜਾ ਦੇਵੀ, ਜਿੱਥੇ ਵੀ ਮਾਤਾ ਰਾਣੀ ਇਹਨਾਂ ਨੂੰ ਸ਼ਰਧਾ।
ਕਿੰਨੇ ਸਾਲਾਂ ਤੋਂ ਜਿਹੜਾ ਹੈ ਆ ਰਹੀ ਹੈ?
ਇਹ 20-22 ਸਾਲ ਤਕਰੀਬਨ ਹੋ ਗਿਆ ਜੀ।
ਠੀਕ ਹੈ, ਇਹ ਸਾਰੇ ਪਿੰਡ ਵਾਲੇ ਰਲ ਕੇ ਜੋ ਲੰਗਰ ਲਗਾ ਕੋਈ ਜਿੱਦਾਂ ਸਾਉਣ ਮਹੀਨੇ ਦੇ ਵਿੱਚ ਹੀ ਲਗਾ ਰਹੇ ਹੋ ਕਿ ਉਹ?
ਪਿੰਡ ਵਾਲਿਆਂ ਦਾ ਸਾਰਿਆਂ ਦਾ ਸਹਿਯੋਗ। ਨਹੀਂ, ਇਹ ਸਾਉਣ ਮਹੀਨੇ ਦੇ ਵਿੱਚ ਲੱਗਦਾ ਜੀ।
ਸਾਉਣ ਮਹੀਨੇ ਦੇ ਵਿੱਚ?
ਹਾਂਜੀ, ਹਾਂਜੀ।
ਠੀਕ ਹੈ ਜੀ।
ਬਹੁਤ ਹੀ ਸਹਿਯੋਗ ਨਾਲ ਸਾਰੇ ਪਿੰਡ ਦੇ ਜਿੰਨੇ ਵੀ ਨਗਰ, NRI, ਉਹਨਾਂ ਦਾ ਵੀ ਬਹੁਤ ਸਹਿਯੋਗ ਵੱਡਾ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਹ ਚਲੋ ਜਿੰਨੀ ਕੁ ਵੀ ਸੇਵਾ ਸਾਡੇ ਕੋਲ ਮਾਤਾ ਰਾਣੀ ਕਰਵਾ ਰਹੀ ਹੈ ਤੇ ਬੜੀ ਸ਼ਰਧਾ ਨਾਲ ਕਰ ਰਹੇ ਹਾਂ। ਤੇ ਮਾਤਾ ਰਾਣੀ ਸਾਰੇ ਸਾਡੇ ਨੌਜਵਾਨਾਂ ਤੇ, NRI ਤੇ ਕਿਰਪਾ ਰੱਖੇ ਕਿ ਇਸੇ ਤਰ੍ਹਾਂ ਹਰ ਸਾਲ ਦੇ ਸਾਲ ਹੀ ਲੰਗਰ ਲਗਾਏ ਜਾਣ।
ਲੰਗਰ ਵਿੱਚ ਕੀ ਕੀ ਪਕਵਾਨ ਪਕਾਏ ਗਏ?
ਜੋ ਮਾਤਾ ਰਾਣੀ ਨੂੰ ਕਿਰਪਾ ਆ, ਛੋਲੇ ਪੂੜੀਆਂ, ਖੀਰ, ਫਿਰ ਚੌਲ, ਚਾਹ, ਰਸ। ਸ਼ਾਮ ਦਾ ਲੰਗਰ ਵੱਖਰਾ ਆ ਫਿਰ।
ਸ਼ਾਮ ਨੂੰ ਕੀ ਕੀ ਪ੍ਰੋਗਰਾਮ ਹੈ ਲੰਗਰ ਦਾ?
ਇਹ ਮਟਰ ਪਨੀਰ ਸਬਜ਼ੀ, ਦਾਲ, ਚੌਲ, ਫੁਲਕੇ, ਪ੍ਰਸ਼ਾਦਾ, ਮਾਂ ਵੈਸ਼ਨੋ ਦੀ ਜੋ ਕਿਰਪਾ, ਨਿਊਡਲ ਟਿੱਕੀ। ਹਾਂਜੀ।
ਮਾਤਾ ਦੀ ਜੀ ਤੇ ਲੰਗਰ ਹੈ ਜੀ ਮਾਤਾ ਦੀ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰ ਰਹੇ ਹਾਂ ਜੀ ਬੜੀ ਸ਼ਰਧਾ ਦੇ ਨਾਲ। ਔਰ ਹਰ ਸਾਵਣ ਦੇ ਮਹੀਨੇ 'ਚ ਇਹ ਹੁੰਦਾ ਵਾ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ। ਤੇ ਜੈ ਮਾਤਾ ਦੀ।
ਅਭੀ
ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ। ਇਹ ਜਿਹੜਾ ਲੰਗਰ ਹੈ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ, ਪੂਰੇ ਯੂਥ, ਇਹਦੇ 'ਚ ਕੋਈ ਭੇਦਭਾਵ ਨਹੀਂ, ਹਰ ਜਾਤੀ ਦਾ ਬੰਦਾ, ਹਰ ਧਰਮ ਦਾ ਬੰਦਾ, ਸਾਰੇ ਇੱਥੇ ਸਹਿਯੋਗ ਕਰਦੇ ਨੇ। ਔਰ ਸੰਗਤ ਦੇ ਸਹਿਯੋਗ ਦੇ ਨਾਲ ਵੀ ਆਪਾਂ ਹਰ ਸਾਲ ਹੀ ਇਹ ਲੰਗਰ ਲਾਉਂਦੇ ਆ, ਮਾਤਾ ਰਾਣੀ ਦਾ ਭੰਡਾਰਾ। ਸਾਉਣ ਮਹੀਨੇ ਦੇ ਵਿੱਚ ਜਦੋਂ ਵੀ ਸਾਉਣ ਮਹੀਨਾ ਸ਼ੁਰੂ ਹੁੰਦਾ ਹੈ ਤੇ ਆਪਾਂ ਮਾਤਾ ਰਾਣੀ ਦਾ ਪੂਰੇ ਯੂਥ ਨਾਲ, ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਇਹ ਲੰਗਰ ਚੱਲਦਾ ਹੈ ਜੀ। ਔਰ 20-22 ਸਾਲ ਤੋਂ ਇਹ ਲੰਗਰ ਚੱਲ ਰਿਹਾ ਜੀ। ਹਾਂਜੀ, ਧੰਨਵਾਦ।
ਮਾਤਾ ਰਾਣੀ ਦਾ ਲੰਗਰ ਚੱਲ ਰਿਹਾ ਜੀ, ਭੰਡਾਰੇ ਚੱਲ ਰਹੇ ਬਹੁਤ।
ਕਿੰਨੇ ਕੁ ਸਮੇਂ ਤੋਂ ਇਹ ਲੰਗਰ ਚੱਲ ਰਿਹਾ ਹੈ?
ਤਕਰੀਬਨ 20 ਤੋਂ 22 ਸਾਲ ਤੋਂ ਇਹ ਲੰਗਰ ਚੱਲ ਰਿਹਾ।
ਕੀ ਕੀ ਪਕਵਾਨ ਅੱਜ ਪਕਾਏ? ਤੇ ਸਵੇਰ ਦਾ ਲੰਗਰ ਵੱਖਰਾ ਤੇ ਸ਼ਾਮ
ਹਾਂ, ਸ਼ਾਮ ਦਾ ਲੰਗਰ ਵੱਖਰਾ, ਦੁਪਹਿਰ ਦਾ ਲੰਗਰ ਚੱਲ ਰਿਹਾ ਜੀ। ਚਾਹ ਤੇ ਰਸ, ਪੂੜੀਆਂ, ਛੋਲੇ।
ਲੰਗਰ ਤੋਂ ਪਹਿਲਾਂ ਹੋਰ ਕੀ ਕਰਦੇ ਹੋ? ਕੋਈ ਪੂਜਾ ਪਾਠ ਵਗੈਰਾ?
ਪੂਜਾ ਪਾਠ, ਹਾਂਜੀ, ਕਰਾ ਕੇ ਤੇ ਫੇਰ ਹੀ ਕੰਮ ਸ਼ੁਰੂ ਕਰਦੇ ਜੀ। ਜੈ ਮਾਤਾ
ਰਾਣੀ ਦੀ ਜੋਤ ਜਗਾ ਕੇ।
ਧੰਨਵਾਦ।